ਦੋਸਤੋ, GST ਕਾਨੂੰਨ ਅਧੀਨ ਟੈਕਸ ਭਰਨ ਸਮੇਂ ਕਈ ਵਾਰੀ ਸਾਡੇ ਤੋਂ ਗਲਤੀ ਹੋ ਜਾਂਦੀ ਹੈ। CGST ਦਾ ਟੈਕਸ SGST ਚ ਭਰਿਆ ਜਾਂਦਾ ਹੈ, SGST ਵਾਲਾ ਜਿਹੜਾ ਹੈ CGST ਵਿੱਚ ਭਰਿਆ ਜਾਂਦਾ ਹੈ, ਜਾਂ C ਤੇ S ਵਾਲਾ IGST ਵਿੱਚ ਭਰਿਆ ਜਾਂਦਾ ਹੈ, ਜਾਂ ਜਿਹੜਾ ਟੈਕਸ IGST ਵਿੱਚ ਭਰਨਾ ਸੀ ਉਹ C ਤੇ S ਵਿੱਚ ਭਰਿਆ ਜਾਂਦਾ ਹੈ। ਕਈ ਵਾਰੀ ਇਹ ਵੀ ਹੋ ਜਾਂਦਾ ਹੈ ਕਿ ਭਰਨਾ ਅਸੀਂ ਟੈਕਸ ਹੁੰਦਾ ਹੈ, ਭਰਿਆ ਉਹ ਪੈਨਲਟੀ ਦੇ ਵਿੱਚ ਜਾਂਦਾ ਹੈ, ਤੇ ਕਈ ਵਾਰੀ ਭਰਨਾ ਅਸੀਂ ਇੰਟਰਸਟ ਹੁੰਦਾ ਹੈ, ਵਿਆਜ ਭਰਨਾ ਹੁੰਦਾ ਤੇ ਉਹ ਫੀਸ ਵਿੱਚ ਭਰਿਆ ਜਾਂਦਾ ਹੈ। ਕਈ ਵਾਰੀ ਜਿਹੜਾ ਇਹ ਵਿਆਜ ਜਾਂ ਜੁਰਮਾਨਾ ਉਹ ਟੈਕਸ ਵਿੱਚ ਭਰਿਆ ਜਾਂਦਾ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਕੀ ਕੀਤਾ ਜਾਵੇ? ਤਾਂ ਇਸ ਦੇ ਲਈ ਜਿਹੜਾ ਇਹ GST ਕਾਨੂੰਨ ਦੇ ਅਧੀਨ ਇੱਕ ਪ੍ਰੋਵੀਜ਼ਨ ਹੈ ਤੇ ਉਹ PMT 09 ਦਾ ਪ੍ਰੋਵੀਜ਼ਨ ਹੈ, ਤੇ ਉਹ ਕਿਸ ਤਰੀਕੇ ਦੇ ਨਾਲ ਆਪਾਂ ਉਸ ਦੇ ਰਾਹੀਂ ਪੈਸੇ ਜਿਹੜੇ ਹਨ, ਜੇ ਅਸੀਂ ਗਲਤ ਥਾਂ ਦੇ ਉੱਤੇ ਗਲਤ ਖਾਨੇ ਵਿੱਚ ਭਰੇ ਗਏ ਹਨ, ਤਾਂ ਉਹਨਾਂ ਨੂੰ ਸਹੀ ਕਿਵੇਂ ਕਰਨਾ ਹੈ, ਇਸ ਦੇ ਬਾਰੇ ਦੱਸਦੇ ਹਾਂ। ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਸਤਿ ਸ੍ਰੀ ਅਕਾਲ ਦੋਸਤੋ।
ਤਾਂ ਦੋਸਤੋ, ਅਜਿਹੀ ਗਲਤੀ ਦੇ ਵਿੱਚ ਘਬਰਾਉਣ ਦੀ ਲੋੜ ਨਹੀਂ, ਕਿਉਂਕਿ GST ਦੇ ਵੱਲੋਂ ਜਿਹੜਾ ਕੌਂਸਲ ਦੇ ਵੱਲੋਂ ਇੱਕ ਡਿਸੀਜਨ ਲਿਆ ਗਿਆ ਹੈ ਤੇ ਉਸ ਦੇ ਵਿੱਚ ਕੀ ਹੈ ਕਿ ਜੇਕਰ ਤੁਹਾਡੇ ਤੋਂ ਗਲਤੀ ਨਾਲ ਟੈਕਸ ਜਿਹੜਾ ਹੈ ਇੱਕ ਜਾਂ ਦੂਸਰੇ ਖਾਨੇ ਵਿੱਚ ਭਰਿਆ ਗਿਆ ਹੈ, ਤਾਂ ਉਸ ਨੂੰ ਅਸੀਂ PMT 09 ਦੇ ਰਾਹੀਂ ਟ੍ਰਾਂਸਫਰ ਕਰ ਸਕਦੇ ਹਾਂ। ਕਿਵੇਂ ਕਰਦੇ ਹਾਂ, ਆਪਾਂ ਸਿੱਖੀਏ। ਸਭ ਤੋਂ ਪਹਿਲਾਂ ਆਪਣੀ ਜਿਹੜੀ GST ਦੀ ਜਿਹੜੀ ਸਾਈਟ ਹੈ, ਵੈਬਸਾਈਟ ਹੈ, ਗਵਰਨਮੈਂਟ ਸਾਈਟ ਹੈ, ਉਸ ਨੂੰ ਓਪਨ ਕਰ ਲਓ, gstgov.in। ਜਦੋਂ ਓਪਨ ਕੀਤਾ ਤਾਂ ਇਸ ਦੇ ਉੱਤੇ ਲੌਗਇਨ ਕਰਨਾ ਹੈ। ਲੌਗਇਨ ਕਰਨ ਦੇ ਵੇਲੇ ਆਪਣਾ ਇੱਥੇ ਜੋ ਤੁਹਾਡਾ login, I mean user ID ਹੈ, ਉਹ ਭਰੋ। ਮੰਨ ਲਓ ਇੱਥੇ ਆਪਾਂ ਓਮ LAMINATE ਇਹ ਹੈ, ਇਹ ਆਪਾਂ ਵੈਸੇ ਹੀ ਬਣਾਇਆ ਹੈ। ਮੰਨ ਲਓ ਤੁਹਾਡਾ ਜਿਹੜਾ ਵੀ ID ਹੈ ਉਹ ਭਰ ਦਵੋ, ਜੋ ਪਾਸਵਰਡ ਹੈ ਉਹ ਭਰ ਦਵੋ। ਇੱਥੇ ਲਓ, ਆਪਾਂ ਪਾਸਵਰਡ ਭਰ ਦਿੱਤਾ *123123। ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਸ ਦੇ ਵਿੱਚ ਆਪਦੇ ਜੋ ਹੇਠਾਂ ਕੈਪਚਾ ਦਿੱਤਾ ਹੈ, ਇੱਥੇ ਜਿਹੜਾ ਵੀ ਹੈ 527484, ਆਹ ਲਓ ਫਿਲ ਕੀਤਾ। ਤੇ ਜਦੋਂ ਆਪਾਂ ਲੌਗਇਨ ਪ੍ਰੈਸ ਕਰਦੇ ਹਾਂ ਤਾਂ ਤੁਹਾਡੇ ਸਾਹਮਣੇ ਜਿਹੜਾ ਹੈ ਉਹ ਵਿੰਡੋ ਓਪਨ ਹੋ ਜਾਵੇਗੀ। ਇਸ ਨੂੰ ਆਪਾਂ ਸੇਵ ਨਹੀਂ ਕਰਨਾ, ਰਿਮਾਈਂਡ ਮੀ ਲੇਟਰ ਕਰ ਦਵੋ। ਹੁਣ ਕੀ ਕਰੋ ਕਿ ਇਸ ਦੇ ਵਿੱਚ ਸਰਵਿਸਿਜ਼ ਦੇ ਵਿੱਚ ਜਾਣਾ ਹੈ। ਸਰਵਿਸਿਜ਼ ਦੇ ਵਿੱਚ ਦੇਖੋ ਕਿ ਤੁਹਾਡੇ ਪੈਸੇ ਕਿੱਥੇ ਪਏ ਹੈ। ਆਹ ਲਓ, ਤੁਹਾਡੀ ਇਲੈਕਟ੍ਰੋਨਿਕ ਕੈਸ਼ ਲੈਜ਼ਰ ਦੇ ਵਿੱਚ ਪੈਸੇ ਪਏ ਆ। ਆਹ ਲਓ, ਇੱਥੇ ਕਲਿੱਕ ਕਰ ਦਿੱਤਾ। ਇਸ ਤੋਂ ਬਾਅਦ ਹੁਣ ਆਪਣੇ ਕੋਲੇ ਇਲੈਕਟ੍ਰੋਨਿਕ ਕੈਸ਼ ਲੈਜਰ ਨੂੰ ਤੁਸੀਂ ਖੋਲ ਕੇ ਦੇਖ ਲਵੋ ਇਸ ਦੇ ਵਿੱਚ ਕਿੰਨੇ ਪੈਸੇ ਹੈ, ਤੇ ਨਹੀਂ ਤਾਂ ਤੁਸੀਂ ਟ੍ਰਾਂਸਫਰ ਸਿੱਧਾ, ਆ ਲਓ ਆਪਾਂ ਖੋਲੀਏ ਇਸ ਨੂੰ ਤੇ ਇਸ ਦੇ ਵਿੱਚੋਂ ਆਪਣੇ ਕੋਲੇ ਪਤਾ ਲੱਗ ਜਾਣਗੇ ਕਿ ਅੱਜ ਦੀ ਤਰੀਕ ਦੇ ਵਿੱਚ ਤੁਹਾਡੇ ਕੋਲੇ ਇੱਥੇ ਕਿੰਨੇ ਪੈਸੇ ਪਏ ਨੇ। ਆ ਲਓ, ਮੰਨ ਲਓ ਵੀ ਇੱਥੇ 50,000 ਤਕਰੀਬਨ ਇੱਕ ਦੇ ਵਿੱਚ ਪਏ ਆ, 50,000 ਦੂਜੇ 'ਚ ਪਏ ਆ। ਆਪਾਂ ਇਸ ਨੂੰ ਟ੍ਰਾਂਸਫਰ ਕਰਨਾ ਹੈ। ਤਾਂ ਟ੍ਰਾਂਸਫਰ ਕਰਨ ਦੇ ਲਈ ਕੀ ਹੈ ਕਿ ਇਸ ਨੂੰ ਫੇਰ ਆਪਾਂ ਇੱਥੇ ਇਲੈਕਟ੍ਰੋਨਿਕ ਕੈਸ਼ ਲੈਜਰ ਦੇ ਵਿੱਚ ਆਪਾਂ ਜਾਈਏ।
ਲੈਜ਼ਰ ਦੇ ਵਿੱਚ, ਇਲੈਕਟ੍ਰੋਨਿਕ ਕੈਸ਼ ਲੈਜ਼ਰ ਦੇ ਵਿੱਚ ਫੇਰ ਜਾਵੋ ਤੇ ਅਮਾਉਂਟ ਟ੍ਰਾਂਸਫਰ ਦੇ ਲਈ ਆ ਆਪਣੇ ਕੋਲੇ ਹੈ GST file GST PMT 09 for transfer of amount, ਇਹਦੇ ਉੱਤੇ ਕਲਿੱਕ ਕਰ ਦਵੋ। ਜਦੋਂ ਇਸ ਦੇ ਉੱਤੇ ਆਪਾਂ ਕਲਿੱਕ ਕੀਤਾ ਤਾਂ ਉਸ ਦੇ ਨਾਲ ਆਪਣੇ ਕੋਲੇ ਜਿਹੜੀ ਕੈਸ਼ ਲੈਜਰ ਬੈਲੈਂਸ ਉਹ ਓਪਨ ਹੋ ਜਾਵੇਗੀ। ਆਪਾਂ ਟ੍ਰਾਂਸਫਰ ਕਿੱਥੋਂ ਕਿੱਥੇ ਕਰਨੇ ਹਨ? ਆਪਾਂ ਮੰਨ ਲਵੋ ਕਿ ਇਹਦੇ ਵਿੱਚ ਜਿਹੜੇ ਪੈਸੇ ਸਾਰੇ ਆਪਣੇ ਕੋਲੋਂ ਗਲਤੀ ਦੇ ਨਾਲ ਟੈਕਸ ਦੇ ਵਿੱਚ ਜਮ੍ਹਾਂ ਹੋ ਗਏ ਹਨ। ਆਪਾਂ ਜਿਵੇਂ ਦੇਖਿਆ ਹੈ, ਆਪਾਂ ਇਸ ਦੇ ਵਿੱਚੋਂ ਪਹਿਲਾਂ ਤਾਂ C ਤੇ S ਦੇ ਵਿੱਚ ਤਾਂ ਆਪਣੇ ਕੋਲੇ ਬਰਾਬਰ ਬਰਾਬਰ ਹੈਗੇ ਆ। ਇਹਨਾਂ ਦੇ ਵਿੱਚੋਂ ਆਪਾਂ ਕੁਝ ਪੈਸੇ ਜਿਹੜੇ ਹਨ ਉਹ I ਦੇ ਵਿੱਚ ਪਾਉਣੇ ਹਨ। ਤਾਂ ਇਹ ਮੇਜਰ ਹੈੱਡ ਆਪਣੇ ਕੋਲੇ ਜਿਹੜਾ C ਹੈ, C ਦੇ ਵਿੱਚ ਜਿਹੜਾ ਟੈਕਸ ਦੇ ਵਿੱਚ ਪਏ ਨੇ 50,282 ਰੁਪਏ, ਇਹਨੂੰ ਆਪਾਂ ਕਿੱਥੇ ਪਾਉਣਾ ਵਾ? C ਦੇ ਵਿੱਚ ਹੀ ਪਾਉਣਾ ਵਾ, ਪਰ ਪਾਉਣਾ ਕਾਹਦੇ ਵਿੱਚ ਆ? ਇੰਟਰਸਟ ਦੇ ਵਿੱਚ ਕੁਝ ਪੈਸੇ ਪਾ ਦੇਣੇ ਆ। ਇੰਟਰਸਟ ਵਿੱਚ ਕਿੰਨੇ ਪਾਉਣੇ ਆ? ਮੰਨ ਲਵੋ ਆਪਾਂ 7444 ਪਾਉਣੇ ਨੇ ਜਾਂ 443 ਪਾਉਣੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਆਪਣੇ ਕੋਲੇ ਪੈਨਲਟੀ ਦੇ ਵਿੱਚ ਕਿੰਨੇ ਪਾਉਣੇ ਆ? ਇਹ 'ਚ 24,000 ਪੈਨਲਟੀ ਦੇ ਵਿੱਚ ਪਾਉਣੇ ਆ। ਫੀਸ ਤੇ ਅਦਰ ਵਿੱਚ ਉਵੇਂ ਹੀ ਪੈਣ ਦੇਣਾ, 0 0 ਹੀ ਰਹਿਣ ਦੇਣਾ ਹੈ। ਹੁਣ ਜਦੋਂ ਆਪਾਂ ਟ੍ਰਾਂਸਫਰ ਕਰਨੇ ਆ ਤਾਂ ਆਪਣੇ ਕੋਲੇ ਆਹ ਅਮਾਉਂਟ ਹੈ ਜਿਹੜੀ ਕਿ ਅਵੇਲੇਬਲ ਹੈ ਟੈਕਸ ਦੇ ਵਿੱਚ, ਤੇ ਆਪਾਂ ਜਾਣੀ ਕਿੱਧਰ ਹੈ? ਇਹ ਮੇਜਰ ਹੈੱਡ ਆਪਾਂ ਟੈਕਸ CGST ਦਾ CGST 'ਚ ਹੀ ਰੱਖਣਾ ਹੈ। ਜੇ CGST ਤੋਂ IGST ਵਿੱਚ ਕਰਨਾ, ਇੱਥੇ IGST ਕਰ ਸਕਦੇ ਹੋ ਤੁਸੀਂ, ਪਰ ਆਪਾਂ CGST ਵਿੱਚ ਹੀ ਕਰਨਾ, ਤਾਂ CGST ਦੇ ਵਿੱਚੋਂ ਟੈਕਸ ਉਹੀ ਰਹਿਣ ਦਿੱਤਾ, ਪਰ ਇੰਟਰਸਟ ਦੇ ਵਿੱਚ ਜਿਹੜਾ ਟੈਕਸ ਵਿੱਚ ਪਿਆ ਹੋਇਆ ਅਮਾਉਂਟ ਹੈ ਉਸ ਨੂੰ ਆਪਾਂ ਇੰਟਰਸਟ ਦੇ ਵਿੱਚ ਤੇ ਕੁਝ ਪੈਨਲਟੀ ਦੇ ਵਿੱਚ ਪਾਉਣਾ ਹੈ। ਆ ਲਓ, ਆਪਾਂ ਦੁਬਾਰਾ ਟਾਈਪ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਸੇਵ ਕਰ ਲੈਣਾ। ਤਾਂ "Are you sure amount indicated as above is intended to be transferred?" Yes. Yes ਦੇ ਉੱਤੇ ਕਲਿੱਕ ਕਰਦੇ ਹੋ ਜਦੋਂ ਤੁਸੀਂ, ਤਾਂ ਇਹ ਅਮਾਉਂਟ ਜਿਹੜੀ ਆ ਉਹ ਉਧਰ ਟ੍ਰਾਂਸਫਰ ਹੋ ਜਾਵੇਗੀ। ਟ੍ਰਾਂਸਫਰ ਜਦੋਂ ਹੋ ਗਈ ਤਾਂ ਉਸ ਤੋਂ ਬਾਅਦ ਅਜੇ ਇਹ ਟੈਂਪਰੇਰੀਲੀ ਹੋਈ ਹੈ ਆਪਣੇ ਕੋਲੇ। ਇਸ ਨੂੰ ਆਪਾਂ ਜਿਹੜਾ ਹੈ ਇਹਨੂੰ ਕਲਿੱਕ ਕਰਕੇ ਤੁਸੀਂ ਦੇਖ ਵੀ ਸਕਦੇ ਹੋ ਕੀ ਹੋਇਆ ਹੈ। ਤੇ ਪ੍ਰੋਸੀਡ ਟੂ ਫਾਈਲ, ਜਦੋਂ ਪ੍ਰੋਸੀਡ ਟੂ ਫਾਈਲ ਕੀਤਾ ਤਾਂ ਆਪਣੇ ਆਪ ਇੱਥੇ ਹੇਠਾਂ ਇਸ ਤਰੀਕੇ ਦੀ ਤੁਹਾਡੇ ਕੋਲੇ ਜਿਹੜੀ ਹੈ ਵਿੰਡੋ ਆ ਜਾਵੇਗੀ। ਇੱਥੇ ਵੈਰੀਫਿਕੇਸ਼ਨ ਲਿਖ ਦੇਣਾ ਕਿ ਯੈਸ ਵੀ ਮੈਂ ਹੀ ਕਰ ਰਿਹਾ ਵਾਂ। ਹੇਠਾਂ ਤੁਹਾਡਾ ਨਾਮ, ਜੋ ਵੀ ਨਾਮ ਹੈ, ਉੱਤੇ ਕਲਿੱਕ ਕਰੋ ਤੇ ਉਸ ਤੋਂ ਬਾਅਦ ਫਾਈਲ GST PMT 09, ਕਿ ਇਹ ਅਮਾਉਂਟ ਇੰਨੀ ਹੀ ਕਰਨੀ ਹੈ ਟ੍ਰਾਂਸਫਰ? ਹਾਂਜੀ, ਇੰਨੀ ਹੀ ਕਰਨੀ ਹੈ। ਯੈਸ ਤੇ ਕਲਿੱਕ ਕਰੋ ਤੇ ਉਸ ਤੋਂ ਬਾਅਦ ਫਾਈਲ ਵਿਦ EVC ਤੇ DSC। DSC ਜੇ ਤੁਹਾਡੇ ਕੋਲੇ ਡੋਂਗਲ ਆ ਤਾਂ DSC ਲਗਾ ਦਿਓ, ਨਹੀਂ ਤਾਂ EVC ਦੇ ਉੱਤੇ ਕਲਿੱਕ ਕਰ ਦਵੋ ਤੇ "Would you like to proceed?" Proceed ਦੇ ਉੱਤੇ ਕਲਿੱਕ ਕਰੋਗੇ, ਤੁਹਾਨੂੰ ਇੱਥੇ OTP ਆ ਜਾਵੇਗਾ।
ਇਹ OTP ਜਿਹੜਾ ਹੈ ਉਹ ਤੁਸੀਂ ਇੱਥੇ ਭਰ ਦੇਣਾ ਹੈ। ਠੀਕ ਹੈ, ਠੀਕ ਹੈ ਸਰ। ਤਾਂ ਫਾਈਲਿੰਗ ਸਕਸੈਸਫੁਲ ਆਪਣੇ ਕੋਲੇ ਆ ਗਿਆ। ਤਾਂ ਇਹਦਾ ਮਤਲਬ ਹੈ ਕਿ ਆਪਾਂ ਅੱਜ 7 ਤਰੀਕ ਨੂੰ ਆ ARN generate ਹੋ ਗਿਆ ਤੇ ਇੱਥੇ ਆਪਾਂ ਪੈਸੇ ਸਕਸੈਸਫੁਲੀ ਟ੍ਰਾਂਸਫਰ ਕਰ ਲਏ ਨੇ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਹੈ ਤਾਂ ਓਕੇ ਕਰ ਦਵੋ। ਤਾਂ ਆਪਣੇ ਕੋਲੇ ਇਹ ਇੱਕ ਜਿਹੜਾ ਹੈ ਉਹ CGST ਦੇ ਪੈਸੇ ਜਿਹੜੇ ਟੈਕਸ ਦੇ ਵਿੱਚ ਜਮ੍ਹਾਂ ਹੋਏ ਸੀ, ਉਹ ਆਪਾਂ ਆਈ ਦੇ ਵਿੱਚ ਤੇ ਜਿਹੜਾ ਇੰਟਰਸਟ ਦੇ ਵਿੱਚ ਤੇ ਪੀ ਦੇ ਵਿੱਚ, ਮਤਲਬ ਪੈਨਲਟੀ ਦੇ ਵਿੱਚ, ਤੇ ਜੋ ਟੈਕਸ ਦੇ ਵਿੱਚ ਬਾਕੀ ਦੀ ਅਮਾਉਂਟ ਰਹਿ ਗਈ। ਹੁਣ ਆਪਾਂ ਅਗਾਂਹ ਐਸ ਦੀ ਅਮਾਉਂਟ ਟ੍ਰਾਂਸਫਰ ਕਰਨੀ ਹੈ। ਐਸ ਦੀ ਟ੍ਰਾਂਸਫਰ ਅਮਾਉਂਟ ਕਰਨ ਦੇ ਵੇਲੇ ਆਪਣੇ ਕੋਲੇ ਦੇਖੋ ਕਿ ਕਿੰਨੇ ਪੈਸੇ ਪਏ ਆ। ਇਹਦੇ 'ਚ ਆਪਣੇ ਕੋਲੇ 50,282 ਪਏ ਆ। ਤਾਂ 50,282 ਜਿਹੜੇ ਹਨ, ਉਹਨਾਂ ਨੂੰ ਆਪਾਂ ਫਿਰ ਉਸੇ ਤਰੀਕੇ ਦੇ ਨਾਲ ਬਾਈਫਰਕੇਸ਼ਨ ਕਰਨੀ ਹੈ। ਤਾਂ ਲਿਆਓ ਆਪਾਂ ਕਰੀਏ। ਚੱਕਿਆ ਕਿੱਥੋਂ? ਐਸ ਚੋਂ। ਐਸ ਚੋਂ ਕਿੱਥੇ ਗਿਆ? ਆਪਣੇ ਕੋਲੇ ਇੰਟਰਸਟ ਐਸ ਦੇ ਵਿੱਚ ਪਿਆ, ਟੈਕਸ ਦੇ ਵਿੱਚ ਹੈ। ਤੇ ਆਪਾਂ ਭੇਜਣਾ ਕਾਹਦੇ ਵਿੱਚ? ਐਸ ਦੇ ਵਿੱਚ ਹੀ ਭੇਜਣਾ। ਇੰਟਰਸਟ ਦੇ ਵਿੱਚ ਕਿੰਨਾ ਭੇਜਣਾ ਹੈ? ਤਾਂ ਉਹ ਫਿਰ ਆਪਾਂ 7444, ਪੈਨਲਟੀ ਕਿੰਨੀ ਹੈ? 4000, ਤੇ ਸੇਵ ਕਰ ਲਵੋ ਇਸ ਨੂੰ। ਹੁਣ ਆਪਾਂ ਚੈੱਕ ਕਰ ਲਓ ਇੱਕ ਵਾਰੀ ਫਿਗਰ 'ਚ। ਸੇਵ ਕੀਤਾ ਤੇ ਯੈਸ ਯੈਸ ਕੀਤਾ ਤੇ ਆਪਣੇ ਕੋਲੇ proceed to file, proceed to file ਕੀਤਾ ਤੇ ਆਪਣੇ ਕੋਲੇ ਉਹ ਆਪਾਂ ਦੇਖ ਲਿਆ ਕਿ ਇਹ ਠੀਕ ਹੈ। ਜੇ ਠੀਕ ਹੈ ਤਾਂ ਇੱਥੇ ਆਈ ਹੇਅਰਬਾਈ, ਤਾਂ ਉਸ ਤੋਂ ਬਾਅਦ ਆਪਣਾ ਨੇਮ ਸਿਲੈਕਟ ਕਰਨਾ ਹੈ ਤੇ ਫਾਈਲ ਫੇਰ ਕਰ ਦੇਣਾ ਹੈ ਤੇ ਫਿਰ ਇੱਥੇ ਯੈਸ ਕਰ ਦੇਣਾ ਹੈ ਤੇ ਫਿਰ ਇੱਥੇ EVC ਕਰ ਦੇਣਾ ਹੈ ਤੇ ਫਿਰ ਤੁਸੀਂ ਪ੍ਰੋਸੀਡ ਕਰਨਾ ਹੈ, ਤਾਂ ਇੱਥੇ OTP ਆ ਜਾਵੇਗਾ। ਤਾਂ ਹੁਣ ਦੁਬਾਰਾ ਜਿਹੜਾ ਹੈ ਫਿਰ ਆਪਾਂ ਪਾਸਵਰਡ ਫਿਲ ਕੀਤਾ ਤੇ ਫਾਈਲਿੰਗ ਸਕਸੈਸਫੁਲ ਹੋ ਗਈ ਤੇ ਇਸ ਨੂੰ ਓਕੇ ਕਰ ਦਿੱਤਾ। ਤਾਂ ਇਸ ਤਰੀਕੇ ਦੇ ਨਾਲ ਹੁਣ ਆਪਣੇ ਕੋਲੇ ਦੇਖੋ ਕਿ ਕੈਸ਼ ਲੈਜਰ ਦੇ ਵਿੱਚ ਪੈਸੇ ਕਿਸ ਤਰੀਕੇ ਦੇ ਨਾਲ ਪਏ ਨੇ। ਕੀ ਜਿਸ ਤਰੀਕੇ ਦੇ ਨਾਲ ਤੁਸੀਂ ਚਾਹੁੰਦੇ ਸੀ ਕਿ ਉਸੇ ਤਰੀਕੇ ਦੇ ਨਾਲ ਇੱਧਰ ਜਿਹੜੇ ਹਨ ਪੈਸੇ ਟ੍ਰਾਂਸਫਰ ਹੋਏ ਹਨ? ਆਹ ਦੇਖੋ, ਹੁਣ ਆਪਣੇ ਕੋਲੇ ਟ੍ਰਾਂਸਫਰ ਹੋ ਕੇ ਜਿਹੜੇ ਹਨ ਉਹ ਪੈਸੇ ਜਿਹੜੇ ਹਨ ਜਿਸ ਤਰੀਕੇ ਦੇ ਨਾਲ ਅਸੀਂ ਚਾਹੁੰਦੇ ਸੀ ਉਸ ਤਰੀਕੇ ਦੇ ਨਾਲ ਇੱਥੇ ਆ ਗਏ ਹਨ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਆਪਾਂ ਇਹ ਜਿਹੜਾ ਹੈ ਜੇ ਪੈਸੇ ਜਿਹੜੇ ਹਨ ਉਹ ਜਦੋਂ ਟ੍ਰਾਂਸਫਰ ਜੇ ਗਲਤੀ ਦੇ ਨਾਲ ਆਪਣੇ ਇੱਕ ਹੈੱਡ ਤੋਂ ਦੂਜੇ ਹੈੱਡ ਦੇ ਵਿੱਚ ਗਲਤੀ ਦੇ ਨਾਲ ਚਲੇ ਗਏ ਹੋਣ, ਤਾਂ ਇਸ ਤਰੀਕੇ ਦੇ ਨਾਲ ਆਪਾਂ ਟ੍ਰਾਂਸਫਰ ਕਰ ਸਕਦੇ ਹਾਂ।
ਤਾਂ ਮੇਰਾ ਖਿਆਲ ਹੈ ਕਿ ਜਿਹੜੇ ਗਲਤੀ ਦੇ ਨਾਲ ਪੈਸੇ ਜਿਹੜੇ ਹਨ, ਜੇ ਤੁਹਾਡੇ ਕੈਸ਼ ਲੈਜਰ ਦੇ ਵਿੱਚ ਇੱਕ ਹੈੱਡ ਦੇ ਵਿੱਚ ਗਲਤੀ ਦੇ ਨਾਲ ਪੈ ਗਏ ਹਨ, ਤਾਂ ਉਸ ਨੂੰ ਦੂਜੇ ਪਾਸੇ ਟਰਾਂਸਫਰ ਕਰਨ ਦਾ ਇਹ ਸੌਖਾ ਤਰੀਕਾ ਹੈ। ਤੇ ਮੇਰਾ ਖਿਆਲ ਹੈ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਤੇ ਜੇਕਰ ਹੋਰ ਵੀ ਤੁਸੀਂ ਕੋਈ ਵੀ GST ਦੇ ਨਾਲ ਸੰਬੰਧਿਤ ਕੋਈ ਵੀ ਤੁਹਾਡੇ ਕੋਲੇ ਕੋਈ ਕੁਐਰੀ ਜਾਂ ਕੋਈ ਸਵਾਲ ਹੈ, ਤਾਂ ਉਸ ਦੀ ਅਸੀਂ ਤੁਹਾਨੂੰ ਲਾਈਵ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਤੁਹਾਨੂੰ ਇਸ ਤਰੀਕੇ ਦੇ ਨਾਲ ਕਰਕੇ ਦਿਖਾ ਸਕਦੇ ਹਾਂ। ਤੇ ਤੁਸੀਂ ਵੀਡੀਓ ਅੰਤ ਤੱਕ ਦੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ ਦੋਸਤੋ।